ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਅੱਜ ਦੀ ਵੀਡੀਓ ਵਿੱਚ। ਅੱਜ ਦੇਖੋ ਜੀ, ਆਪਾਂ ਨੇ ਜਿਹੜੀ ਗੱਲਬਾਤ ਕਰਨੀ ਆ, ਉਹ ਗੱਲਬਾਤ ਸਿਰਫ ਟੋਟਲੀ ਆਪਾਂ ਨੇ ਧੀਆਂ ਲਈ ਕਰਨੀ ਆ। ਧੀਆਂ ਬਾਰੇ ਗੱਲਬਾਤ ਇਹ ਕਰਨੀ ਹੈ ਜੀ, ਸਾਡੀਆਂ ਧੀਆਂ ਨੂੰ ਸਮਾਜ ਵਿੱਚ ਕਿਵੇਂ ਵਿਚਰਨਾ ਚਾਹੀਦਾ, ਸਾਡੀਆਂ ਧੀਆਂ ਆਉਣੇ ਵਾਲਾ ਸਮਾਂ ਕਿਵੇਂ ਸਾਂਭ ਸਕਦੀਆਂ, ਸਾਡੀਆਂ ਧੀਆਂ ਜੇ ਅੱਜ ਆਪ ਸਹੀ ਨੇ ਤਾਂ ਉਹ ਕੱਲ੍ਹ ਨੂੰ ਆਪਣੇ ਬੱਚਿਆਂ ਨੂੰ ਕਿਵੇਂ ਮੱਤ ਦੇ ਸਕਦੀਆਂ। ਨੰਬਰ ਦੋ 'ਤੇ ਸਾਡੀਆਂ ਧੀਆਂ, ਮੈਂ ਤੁਹਾਨੂੰ ਦੱਸਦੀ ਹਾਂ ਵੀ ਇੱਕ ਬੱਚੇ ਅੱਜ ਦੇ ਕਹਿ ਦਿੰਦੇ ਨੇ ਕਰੈਕਟਰ, ਕਰੈਕਟਰ ਕਿਆ ਚੀਜ਼ ਹੈ ਕਰੈਕਟਰ? ਦੁਨੀਆਦਾਰੀ ਦਾ ਕਹਿਣਾ ਇਹ ਅੱਜ ਦੀ ਦਾ ਅੱਜ ਦੀ ਜਿਹੜੀ ਪੀੜ੍ਹੀ ਆਹ ਨਵੀਂ ਪੀੜ੍ਹੀ ਚੱਲ ਰਹੀ ਹੈ ਨਾ, ਇਹ ਕਹਿੰਦੀ ਕਰੈਕਟਰ ਕੀ ਚੀਜ਼ ਹੈ? ਬੱਚਿਓ, ਮੈਂ ਤੁਹਾਨੂੰ ਇਹ ਦੱਸਦੀ ਹਾਂ ਵੀ ਕਰੈਕਟਰ ਸਭ ਕੁਛ ਹੈ। ਤੁਹਾਡੇ ਕੋਲ ਕਿੰਨੀਆਂ ਹੀ ਦੌਲਤਾਂ, ਸ਼ੌਹਰਤਾਂ, ਕਿੱਡੇ ਹੀ ਤੁਸੀਂ ਬੰਗਲਿਆਂ ਦੇ ਮਾਲਕ ਹੋ, ਕਿੰਨੀਆਂ ਹੀ ਗੱਡੀਆਂ ਗੱਡੀਆਂ ਦੇ ਮਾਲਕ ਹੋ, ਕਿੰਨਾ ਹੀ ਪੈਸਾ ਹੈ ਤੁਹਾਡੇ ਕੋਲ, ਜਦੋਂ ਤੁਸੀਂ ਕਰੈਕਟਰ ਲੈਸ ਹੋ ਨਾ, ਮੈਂ ਤੁਹਾਨੂੰ ਦੱਸਦੀ ਹਾਂ, ਇਹ ਜਿਹੜਾ ਸਮਾਜ ਹੈ ਇਹ ਇੰਨਾ ਕੁ ਖੁੱਲ੍ਹਾ ਜੀਣ ਲੱਗ ਗਿਆ, ਇੰਨਾ ਕੁ ਖੁੱਲ੍ਹਾ ਜੀਣ ਲੱਗ ਗਿਆ। ਇਹ ਕਹਿੰਦੇ ਵੀ ਜਿਹੜੀਆਂ ਇਹ ਚੀਜ਼ਾਂ ਹੈ, ਇਨਸਾਨ ਦਾ ਕਰੈਕਟਰ, ਇਹ ਕੁਛ ਵੀ ਚੀਜ਼ ਨਹੀਂ, ਬਿਲਕੁਲ ਕੋਈ ਮਾਇਨੇ ਨਹੀਂ ਰੱਖਦਾ। ਮੈਂ ਧੀਆਂ ਨੂੰ ਇਹ ਗੱਲ ਕਹੂੰਗੀ, ਮੈਂ ਮੁੰਡਿਆਂ ਦੀ ਗੱਲ ਨਹੀਂ ਕਰਦੀ, ਮੈਂ ਸਿਰਫ ਓਨਲੀ ਧੀਆਂ ਦੀ ਗੱਲ ਕਰਦੀ ਹਾਂ। ਜੇ ਸਾਡੀਆਂ ਧੀਆਂ ਅੱਜ ਸਹੀ ਨੇ, ਉਹਨਾਂ ਕੋਲ ਆਪਣੀ ਇੱਜ਼ਤ ਸਾਂਭੀ ਹੋਈ ਹੈ, ਹੱਸਣਾ, ਬੋਲਣਾ, ਖੇਡਣਾ, ਕੁੱਦਣਾ ਇਹ ਮਨ ਦਾ ਚਾਉ ਹੈ। ਖੁੱਲ੍ਹਾ ਸੁਭਾਅ ਹੋਣਾ ਉਹ ਸਾਡਾ ਕੁਦਰਤੀ ਹੈ। ਅਸੀਂ ਖੁੱਲ੍ਹੇ ਜੀ ਖੁੱਲ੍ਹੇ ਜਿਹੇ ਦਿਲ ਨਾਲ ਗੱਲ ਕਰ ਲੈਣੀ ਹੈ ਨਾ, ਉਹ ਵੀ ਕਈ ਵਾਰ ਲੋਕ ਸਾਹਮਣੇ ਵਾਲੇ ਇਤਰਾਜ਼ ਕਰ ਜਾਂਦੇ ਨੇ ਵੀ ਕਿੰਨਾ ਖੁੱਲ੍ਹਾ ਇੱਕ ਦੂਏ ਨਾਲ ਖੁੱਲ੍ਹ ਕੇ ਗੱਲ ਕਰਦੇ ਆ। ਕਹਿਣ ਦਾ ਮਤਲਬ ਉਹ ਸਾਡਾ ਸੁਭਾਅ ਹੁੰਦਾ ਹੈ, ਪਰ ਸਾਡਾ ਜਿਹੜਾ ਕਰੈਕਟਰ ਹੈ, ਸਾਡੀ ਇੱਜ਼ਤ, ਉਹਨੂੰ ਦਾਗ ਲੱਗ ਜਾਣਾ। ਜਦ ਇੱਕ ਮਾਂ ਹੀ ਦਾਗੀ ਹੈ, ਉਹ ਆਪਣੀ ਧੀ ਨੂੰ ਕਿੱਥੋਂ ਰੋਕ ਟੋਕ ਸਕਦੀ ਹੈ? ਉਹ ਸਿਆਣਿਆਂ ਦੀ ਇੱਕ ਕਹਾਵਤ ਹੁੰਦੀ ਹੈ ਨਾ, ਕਹਿੰਦੇ ਮਾਂ ਤੇ ਧੀ, ਪਿਤਾ ਤੇ ਘੋੜਾ, ਬਹੁਤਾ ਨਹੀਂ ਤਾਂ ਥੋੜ੍ਹਾ ਥੋੜ੍ਹਾ। ਜ਼ਿਆਦਾਤਰ ਬੱਚੇ ਧੀਆਂ ਜਿਹੜੀਆਂ ਉਹ ਮਾਵਾਂ 'ਤੇ ਹੁੰਦੀਆਂ ਨੇ, ਕਿਉਂਕਿ ਮਾਵਾਂ ਨੇ ਜਿਹੀ ਜਿਹੀ ਸਿੱਖਿਆ ਆਪ ਲੱਤੀ ਹੋਈ ਆ, ਉਹੀ ਜਿਹੀ ਧੀਆਂ ਨੂੰ ਦੇਣੀ ਹੈ, ਉਹੀ ਜਿਹੀ ਉਹਨਾਂ ਦੀ ਪਰਵਰਿਸ਼ ਕਰਨੀ ਹੈ, ਉਹੋ ਜਿਹਾ ਹੀ ਉਹਨਾਂ ਨੂੰ ਸਮਝਾ ਕੇ ਰੱਖਣਾ, ਉਹੋ ਜਿਹਾ ਹੀ ਉਹਨਾਂ ਨੂੰ ਸਮੇਟ ਕੇ ਰੱਖਣਾ, ਪੈਰ ਪੈਰ 'ਤੇ ਸਮਝਾਉਂਦੇ ਰਹਿਣਾ। ਪਤਾ ਕੀ ਹੈ ਜੀ, ਇੱਕ ਤਾਂ ਗਲਤੀਆਂ ਹੋ ਜਾਂਦੀਆਂ ਇਨਸਾਨ ਤੋਂ ਜਾਣੇ ਅਣਜਾਣੇ 'ਚ, ਨਿਆਣ ਮੱਤ 'ਚ। ਇੱਕ ਅਸੀਂ ਜਿਹੜੀਆਂ ਸਾਡੀਆਂ ਧੀਆਂ ਹੈ, ਕਈ ਵਾਰ ਮਚਿਓਰਟੀ 'ਚ ਆ ਕੇ ਵੀ ਇਹੋ ਜਿਹੀਆਂ ਗਲਤੀਆਂ ਕਰ ਬਹਿੰਦੀਆਂ ਨੇ, ਕਿਉਂਕਿ ਅੱਜ ਦਾ ਜਿਹੜਾ ਸਮਾਂ ਹੈ ਉਹ ਇਨਸਾਨ ਦੀ ਚਮਕ ਧਮਕ 'ਤੇ ਮਰ ਜਾਂਦਾ ਹੈ। ਸੋਹਣਾ ਮੁੰਡਾ ਦੇਖਿਆ, ਕੁੜੀ ਤਿਲਕ ਜਾਂਦੀ ਹੈ। ਗੁੱਸਾ ਨਾ ਕਰਿਓ ਮੇਰੀਆਂ ਗੱਲਾਂ ਦਾ, ਮੈਂ ਗੱਲਾਂ ਖੁੱਲ੍ਹ ਕੇ ਕਰਦੀ ਹਾਂ ਔਰ ਇੱਕ ਮਾਂ ਦੀ ਤਰ੍ਹਾਂ ਕਰਦੀ ਹਾਂ, ਮਾਂ ਦੀ ਤਰ੍ਹਾਂ ਤੁਹਾਨੂੰ ਗੱਲਾਂ ਸਮਝਾਉਂਦੀ ਹਾਂ, ਕਿਉਂਕਿ ਮੇਰਾ ਖੁੱਲ੍ਹ ਕੇ ਗੱਲ ਕਰਨ ਦਾ ਸੁਭਾਅ ਏ। ਗੋਲ ਮੋਲ ਬੱਚਿਆਂ ਨੂੰ ਗੱਲ ਸਮਝ ਨਹੀਂ ਆਉਂਦੀ। ਦੇਖੋ ਪੁੱਤਰ ਜੀ, ਜੇ ਤੁਸੀਂ ਅੱਜ ਕਾਲਜ ਜਾਂਦੀਆਂ, ਉੱਥੇ ਤੁਹਾਨੂੰ ਪਤਾ ਹੈ ਵੀ ਤੁਹਾਨੂੰ ਪੈਰ ਪੈਰ 'ਤੇ ਭਾਂਤ ਸੁਭਾਂਤਾ ਇਨਸਾਨ ਟੱਕਰਨਾ ਹੈ, ਠੀਕ ਹੈ। ਹਰੇਕ ਨੇ ਤੁਹਾਨੂੰ ਲਲਚਾਉਣਾ ਹੈ, ਹਰੇਕ ਨੇ ਆਪਣੇ ਕੰਨੀ ਨੂੰ ਤੁਹਾਨੂੰ ਖਿੱਚਣਾ ਹੈ, ਹਰੇਕ ਨੇ ਪੁੱਤਰ ਜੀ ਤੁਹਾਨੂੰ ਆਪਣੇ ਕੰਨੀ ਨੂੰ ਖਿੱਚਣਾ ਹੈ। ਉਹ ਤੁਸੀਂ ਖਿੱਚਿਆ ਜਾਣਾ ਹੈ ਜਾਂ ਨਹੀਂ ਜਾਣਾ, ਉਹ ਤੁਹਾਡੇ ਹੱਥ ਵੱਸ ਹੈ, ਠੀਕ ਹੈ। ਕਿਸੇ ਦੀ ਝਾਕਣੀ ਸਾਨੂੰ ਖਿੱਚਦੀ ਹੈ, ਕਿਸੇ ਦਾ ਰੂਪ ਸਾਨੂੰ ਖਿੱਚਦਾ ਹੈ, ਕਿਸੇ ਦਾ ਪਹਿਰਾਵਾ, ਪਰਸਨੈਲਿਟੀ ਸਾਨੂੰ ਖਿੱਚਦੀ ਹੈ, ਕਿਸੇ ਦੀਆਂ ਮੋਟਰ ਗੱਡੀਆਂ ਸਾਨੂੰ ਖਿੱਚਦੀਆਂ, ਮੁੰਡਿਆਂ ਦੀਆਂ ਐਸ਼ ਪ੍ਰਸਤੀਆਂ, ਬਾਹਰ ਬੜੀਆਂ ਬੜੀਆਂ ਗੱਡੀਆਂ 'ਚ ਆਉਣਾ, ਉਹ ਸਾਨੂੰ ਖਿੱਚਦਾ। ਇੱਕ ਵਾਰ ਇਹ ਸੋਚ ਲਿਆ ਕਰੋ, ਮੈਂ ਧੀਆਂ ਨੂੰ ਕਹਿੰਦੀ ਹਾਂ, ਸਿਰਫ ਓਨਲੀ ਧੀਆਂ ਨਾਲ ਗੱਲ ਹੈ ਮੇਰੀ। ਇੱਕ ਵਾਰ ਪੁੱਤਰ ਜੀ ਪੈਰ ਪੱਟਣ ਤੋਂ ਪਹਿਲਾਂ, ਇੱਦਾਂ ਦੀ ਦਲਦਲ ਵਿੱਚ ਪੈਰ ਧਰਨ ਤੋਂ ਪਹਿਲਾਂ, ਇੱਕ ਤਾਂ ਪਿਓ ਦੀ ਪੱਗ ਕੰਨੀ ਦੇਖ ਲਿਆ ਕਰੋ, ਇੱਕ ਵੀਰੇ ਦੀ ਮੁੱਛ ਕੰਨੀ ਦੇਖ ਲਿਆ ਕਰੋ। ਨੰਬਰ ਤਿੰਨ 'ਤੇ ਇਹ ਸੋਚ ਲਿਆ ਕਰੋ ਦਿਮਾਗ ਨਾਲ, ਦਿਮਾਗ ਨਾਲ ਬਈ ਇਹ ਜਵਾਨੀ ਚਾਰ ਦਿਨ ਦੀ ਉਹ ਹੈ। ਜਦੋਂ ਅਸੀਂ ਤੀਹ ਪੈਂਤੀ ਸਾਲ ਦੇ ਹੋ ਜਾਂਦੇ ਹਾਂ ਨਾ, ਫਿਰ ਸਾਨੂੰ ਸਮਝ ਆਉਣ ਲੱਗ ਜਾਂਦੀ ਹੈ ਵੀ ਜਿਹੜਾ ਮੈਂ ਕਦਮ ਪੱਟਿਆ ਉਹ ਬਹੁਤ ਗਲਤ ਹੈ। ਸਮਝ ਸਾਨੂੰ ਜ਼ਰੂਰ ਆ ਜਾਂਦੀ ਹੈ, ਪਰ ਪਿੱਛੇ ਮੁੜਨਾ ਕਈ ਵਾਰ ਮੁਸ਼ਕਲ ਹੋ ਜਾਂਦਾ ਹੈ। ਅਸੀਂ ਗਾਹਾਂ ਪੈਰ ਇਹੀ ਜਿਹੀ ਦਲਦਲ ਵਿੱਚ ਧਰ ਚੁੱਕੇ ਹੁੰਦੇ ਹਾਂ, ਦੁਨੀਆ ਦੀਆਂ ਨਜ਼ਰਾਂ 'ਚ ਆ ਚੁੱਕੇ ਹੁੰਦੇ ਹਾਂ। ਮੈਂ ਤੁਹਾਨੂੰ ਕੁੜੀਆਂ ਨੂੰ ਮੈਂ ਇੱਕ ਗੱਲ ਹੋਰ ਦੱਸਦੀ ਹਾਂ, ਸੋਹਣੀਆਂ ਕੁੜੀਆਂ ਸਾਰੀਆਂ ਹੀ ਹੁੰਦੀਆਂ ਨੇ, ਸਾਰੀਆਂ ਮਾਵਾਂ ਇੱਕੋ ਜਿਹੀ ਪਰਵਰਿਸ਼ ਕਰਦੀਆਂ ਆਪਣੀ ਧੀਆਂ ਦੀ, ਠੀਕ ਹੈ। ਇਹ ਪਰੀਆਂ ਨੇ ਸਾਡੀਆਂ, ਸਿਆਣੀਆਂ ਧੀਆਂ ਨੇ ਸਾਡੀਆਂ, ਪਰ ਕਿਤੇ ਨਾ ਕਿਤੇ ਜਿਹੜਾ ਸਮਾਜ ਹੈ, ਜਦੋਂ ਸਾਨੂੰ ਉਹ ਕਹਿੰਦੇ ਹੁੰਦੇ ਨੇ ਨਾ, ਜਦੋਂ ਸਾਨੂੰ ਕੋਈ ਲਲਚਾਉਂਦਾ ਹੈ, ਸਾਨੂੰ ਆਪਣੇ ਕੰਨੀ ਨੂੰ ਕੋਈ ਖਿੱਚਦਾ ਹੈ, ਉੱਥੇ ਇੱਕ ਵਾਰ ਪੈਰ ਪੱਟਣ ਤੋਂ ਪਹਿਲਾਂ ਸੋਚ ਲਿਆ ਕਰੋ, ਇਹ ਉਮਰ ਨੇ ਵੱਧਦੀ ਹੋ ਜਾਣਾ ਹੈ। ਕਿਆ ਫਿਰ ਬੜੀ ਉਮਰ 'ਚ ਵੀ ਇਹੀ ਕੁਛ ਚੱਲੂ? ਜੇ ਬੜੀ ਉਮਰ 'ਚ ਇਹ ਕੁਛ ਚੱਲੂ ਤਾਂ ਫਿਰ ਬੱਚਿਆਂ ਦਾ ਕੀ ਬਣੂ? ਬੱਚਿਆਂ ਨੂੰ ਅਸੀਂ ਕਿੱਥੋਂ ਰੋਕਾਂਗੇ, ਕਿੱਥੋਂ ਟੋਕਾਂਗੇ? ਮੈਂ ਫੇਰ ਕਹਿੰਦੀ ਹਾਂ, ਜਿਹੜੇ ਇਨਸਾਨ ਕੋਲ ਇੱਜ਼ਤ ਹੈ ਨਾ, ਉਹ ਭਾਵੇਂ ਘਰੋਂ ਜਮਾਂ ਖਾਲੀ ਹੈ, ਉਹਦੇ ਕੋਲ ਦੁਨੀਆ ਦੀਆਂ ਦੌਲਤਾਂ ਨੇ। ਜਿਹੜੇ ਇਨਸਾਨ ਕੋਲ ਇੱਜ਼ਤ ਨਹੀਂ ਨਾ, ਉਹਦੇ ਕੋਲ ਭਾਵੇਂ ਕਿੱਡੇ ਹੀ ਮਹਿਲ ਮਨਾਰੇ ਖੜ੍ਹੇ ਕਰੇ ਹੋਏ ਆ, ਕਿੱਡੀਆਂ ਹੀ ਉਹ ਗੱਡੀਆਂ 'ਚ ਫਿਰਦਾ, ਕਿੰਨੀਆਂ ਹੀ ਐਸ਼ਪਰਸਤੀਆਂ ਕਰਦਾ, ਉਹ ਕੱਖੋਂ ਹੌਲਾ ਹੈ। ਮੈਂ ਇਹ ਗੱਲ ਕਹਿਣੀ ਆ ਵੀ ਤੁਸੀਂ ਆਉਣੇ ਵਾਲੇ ਸਮੇਂ 'ਚ ਜਿਹੜੀਆਂ ਧੀਆਂ ਹੈ, ਤੁਸੀਂ ਆਪਣੇ ਬੱਚਿਆਂ ਨੂੰ ਇਹ ਕੁਛ ਪਰੋਸਣਾ। ਜੇ ਤੁਹਾਡੇ ਕੋਲ ਚੰਗੀ ਮੱਤ ਹੋਊਗੀ, ਚੰਗਾ ਕਰੈਕਟਰ ਹੋਊਗਾ ਤੁਹਾਡਾ, ਤੁਸੀਂ ਉਹੀ ਕੁਛ ਆਪਣੇ ਬੱਚਿਆਂ ਨੂੰ ਪਰੋਸਣਾ। ਨੰਬਰ ਦੋ 'ਤੇ ਅਸੀਂ ਮਰਨ ਲੱਗੇ ਕੀ ਦੇ ਕੇ ਜਾਂਦੇ ਹਾਂ ਸਮਾਜ ਨੂੰ? ਕੀ ਦੇ ਕੇ ਜਾਂਦੇ ਹਾਂ ਸਮਾਜ ਨੂੰ ਅਸੀਂ? ਜਿਹੜੇ ਸਾਡੇ ਮਗਰੋਂ ਸਾਡੀਆਂ ਸਾਨੂੰ ਲਾਹਣਤਾਂ ਪਾਉਣ ਬਈ ਫਲਾਣੇ ਦੀ ਧੀ ਇਹੀ ਜਿਹੀ ਤੀ, ਢਿਮਕੇ ਦੀ ਧੀ ਇਹੀ ਜਿਹੀ ਤੀ, ਫਲਾਣੇ ਦੀ ਭੈਣ ਇਹੀ ਜਿਹੀ ਤੀ, ਵਧੀਆ ਦੱਦ ਵੱਢ ਹੋ ਗਈ, ਇਹਨੇ ਗੰਦ ਪਾਇਆ ਪਿਆ ਤਾ। ਪੁੱਤਰ ਜੀ, ਮੈਂ ਤੁਹਾਨੂੰ ਦੱਸਦੀ ਹਾਂ ਵੀ ਮੈਂ ਗੱਲ ਤਾਂ ਲੱਗੀ ਹੋਈ ਹਾਂ ਕਰਨ ਕੱਲੀ ਧੀ ਦੀ, ਉਹ ਕੱਲੀ ਧੀ ਬਾਰੇ ਗੱਲ ਕਰਨ ਲੱਗੀ ਹੋਈ ਹਾਂ। ਪਰ ਕੁਛ ਸਾਲ ਪਹਿਲਾਂ ਦੀ ਗੱਲ ਹੈ, ਮੈਂ ਕਿਸੇ ਰੱਬ ਦੇ ਪਿਆਰੇ ਕੋਲ ਬੈਠੀ, ਇੱਦਾਂ ਹੀ ਅਸੀਂ ਗਏ ਹੋਏ, ਮੈਂ ਅਤੇ ਸਰਦਾਰ ਜੀ, ਬ੍ਰਹਮ ਗਿਆਨੀ ਸੀਗੇ। ਮੈਨੂੰ ਨਹੀਂ ਪਤਾ ਉਹਨਾਂ ਦਾ ਇਸ਼ਾਰਾ ਕਿੱਥੇ ਸੀਗਾ। ਮੈਨੂੰ ਕਹਿੰਦੇ, ਬੀਬਾ, ਬਾਪ ਦੀ ਪੱਗ ਦਾ ਠੇਕਾ ਧੀਆਂ ਨੇ ਲਿਆ ਹੋਇਆ। ਦੇਖੋ, ਕਹਿੰਦੇ ਬਾਪ ਦੀ ਪੱਗ ਦਾ ਠੇਕਾ ਕੱਲੀਆਂ ਧੀਆਂ ਨੇ ਲਿਆ ਹੋਇਆ। ਪੁੱਤਰ ਜੀ, ਜੇ ਪੁੱਤ ਇੱਜ਼ਤ ਰੋਲਦਾ ਪਿਓ ਦੀ, ਫਿਰ ਇੱਜ਼ਤ ਰੁਲਦੀ ਨਹੀਂ? ਪੁੱਤ ਦੇ ਹੱਥ ਇੱਜ਼ਤ ਨਹੀਂ ਹੈਗੀ ਬਾਪ ਦੀ? ਮੈਂ ਮਹਾਰਾਜ ਤੁਸੀਂ ਜਾਣੀ ਜਾਣੋ, ਤੁਹਾਡੀਆਂ ਗੱਲਾਂ, ਤੁਹਾਡੀਆਂ ਰਮਜ਼ਾਂ ਤੁਸੀਂ ਉਹ ਜਾਣੋ, ਅਸੀਂ ਤਾਂ ਅਣਜਾਣ ਹੈ। ਕਹਿੰਦੇ ਨਹੀਂ ਪੁੱਤਰ, ਧੀਆਂ ਦੀ ਇੱਜ਼ਤ ਵੀ ਉਨਾ ਹੀ ਮਾਇਨੇ ਰੱਖਦੀ ਹੈ, ਪੁੱਤ ਦੀ ਇੱਜ਼ਤ ਵੀ ਉਨਾ ਹੀ ਮਾਇਨੇ ਰੱਖਦੀ ਹੈ, ਕਿਉਂਕਿ ਪੁੱਤ ਕਿਸੇ ਹੋਰ ਦੀ ਇੱਜ਼ਤ ਰੋਲ ਰਿਹਾ ਹੁੰਦਾ। ਪੁੱਤ ਵੀ ਉਨਾ ਹੀ ਦੇਣਦਾਰ ਹੈ, ਧੀ ਵੀ ਉਨੀ ਓ ਦੇਣਦਾਰ ਹੈ। ਕਹਿੰਦੇ ਕੋਈ ਜਾਣੇ ਕੋਈ ਨਾ ਜਾਣੇ, ਕਹਿੰਦੇ ਪੁੱਤਰ ਜੇ ਮੁੰਡਾ ਗਲਤ ਹੋਵੇ ਨਾ, ਤਾਂ ਅਗਲਾ ਬਾਹਰੋਂ ਗੱਲ ਕਰਕੇ ਬਾਹਰੋਂ ਹੀ ਮੋੜ ਦਿੰਦਾ। ਅਗਲਾ ਗੇਟ 'ਤੇ ਖੜ੍ਹੇ ਨੂੰ ਇਹ ਵੀ ਨਹੀਂ ਕਹਿੰਦਾ ਬਾਈ ਆ ਜਾ ਚਾਹ ਪੀ ਕੇ ਚਲੇ ਜਾਈਂ, ਕਿਉਂਕਿ ਅਗਲੇ ਨੂੰ ਪਤਾ ਹੁੰਦਾ ਵੀ ਇਹਨੇ ਅੰਦਰ ਵੜ ਕੇ ਵੀ ਰਸੋਈ ਵੱਲੇ ਝਾਕਣਾ। ਇਹ ਸਿਆਣਿਆਂ ਦੀਆਂ ਗੱਲਾਂ ਨੇ, ਇਹ ਦਿਮਾਗ 'ਚ ਰੱਖਣ ਵਾਲੀਆਂ ਗੱਲਾਂ ਨੇ। ਗਲਤ ਇਨਸਾਨ ਨੂੰ ਅਗਲਾ ਛੇਤੀ ਛੇਤੀ ਅੰਦਰ ਨਹੀਂ ਵਾੜਦਾ, ਕਿਉਂਕਿ ਸਭ ਧੀਆਂ ਭੈਣਾਂ ਵਾਲੇ ਆ। ਇੱਥੇ ਆ ਕੇ ਪਤਾ ਲੱਗਦਾ ਵੀ ਮੁੰਡੇ ਦੀ ਇੱਜ਼ਤ ਕਿੰਨਾ ਕੁ ਮਾਇਨੇ ਰੱਖਦੀ ਹੈ। ਜੇ ਕਿਸੇ ਦਾ ਪੁੱਤ ਲਾਇਕ ਹੋਊਗਾ ਨਾ, ਤਾਂ ਅਗਲਾ ਬਾਹਾਂ ਤੋਂ ਫੜ ਫੜ ਅੰਦਰ ਨੂੰ ਘੜੀਸਦਾ ਵੀ ਆ ਜਾ ਬਾਈ, ਤੈਨੂੰ ਚਾਹ ਪੀਤੇ ਬਿਨਾਂ ਨਹੀਂ ਮੁੜਨ ਦੇਣਾ। ਇਹ ਗੱਲ ਝੂਠ ਹੈ, ਕਹਿਣਾ ਤੇਰੀ ਭਰਜਾਈ ਨੂੰ ਵੀ ਚਾਹ ਬਣਾ। ਅਗਲੇ ਨੂੰ ਪਤਾ ਹੈ ਵੀ ਮੁੰਡਾ ਲਾਇਕ ਹੈ। ਗਲਤ ਇਨਸਾਨ ਨੂੰ ਤਾਂ ਅਗਲਾ ਊਈਂ ਨਹੀਂ ਅੰਦਰ ਵਾੜਦਾ। ਇੱਜ਼ਤ ਮੁੰਡੇ ਦੀ ਵੀ ਮੈਂ ਫੇਰ ਕਹਿੰਦੀ ਹਾਂ ਇੰਨੇ ਮਾਇਨੇ ਰੱਖਦੀ ਹੈ।
ਠੀਕ ਹੈ ਜੀ। ਅਸੀਂ ਸਮਾਜ ਹੈ ਨਾ ਜਿਹੜਾ ਸਾਡਾ, ਉਹ ਇੱਧਰ ਨੂੰ ਪਾ ਕੇ ਇੱਧਰ ਨੂੰ ਕੱਢੀ ਜਾਂਦਾ ਹੈ। ਕਹਿੰਦੇ ਸਿਰਫ ਇੱਜ਼ਤ ਧੀ ਦੀ ਉਹ ਹੈ। ਜੇ ਧੀ ਨੇ ਇੱਜ਼ਤ ਰੱਖੀ ਹੋਈ ਹੈ ਤਾਂ ਘਰ ਇੱਜ਼ਤ ਵਾਲਾ, ਜੇ ਪੁੱਤ ਨੇ ਇੱਜ਼ਤ ਦੀਆਂ ਦੱਚੀਆਂ ਉਡਾਈਆਂ ਹੋਈਆਂ ਤਾਂ ਘਰ ਦਾ ਕੁਛ ਨਹੀਂ ਵਿਗੜਦਾ, ਉਹ ਇੱਜ਼ਤ ਵਾਲਾ ਹੀ ਹੈ, ਉਹ ਚੰਗੀ ਖਾਨਦਾਨੀ ਉਹ ਵੱਜਦੀ ਹੈ। ਠੀਕ ਹੈ, ਬਿਲਕੁਲ ਨਹੀਂ ਵੱਜਦੀ। ਪੁੱਤ ਨਾਲ ਵੀ ਖਾਨਦਾਨੀ ਗੰਦੀ ਹੁੰਦੀ ਹੈ, ਧੀ ਨਾਲ ਵੀ ਖਾਨਦਾਨੀ ਗੰਦੀ ਗੰਦੀ ਹੁੰਦੀ ਹੈ, ਕੋਈ ਜਾਣੇ ਕੋਈ ਨਾ ਜਾਣੇ। ਮੈਂ ਫੇਰ ਧੀਆਂ ਦੀ ਗੱਲ 'ਤੇ ਹੀ ਆਉਂਦੀ ਹਾਂ, ਮੈਂ ਫੇਰ ਧੀਆਂ ਦੀ ਗੱਲ 'ਤੇ ਆਉਂਦੀ ਹਾਂ। ਪੁੱਤਰ ਜੀ, ਘਰੋਂ ਪੈਰ ਪੱਟਦੀਆਂ ਹੁੰਦੀਆਂ, ਇੱਕ ਵਾਰ ਮਾਂ ਦੀ ਚੁੰਨੀ ਔਰ ਪਿਓ ਦੀ ਪੱਗ ਕਿੰਨੀ ਜ਼ਰੂਰ ਦੇਖ ਲਿਆ ਕਰੋ, ਕਿਉਂਕਿ ਤੁਸੀਂ ਬਾਪ ਦੇ ਸਿਰ ਦਾ ਤਾਜ ਹੋ। ਇਹ ਸੋਚਿਆ ਕਰੋ ਵੀ ਕਿਸੇ ਟਾਈਮ ਮੇਰੇ ਪਿੱਛੇ ਮੇਰੇ ਬਾਪ ਦੀਆਂ ਨੀਵੀਆਂ ਨਾ ਪੈ ਜਾਣ, ਮੇਰੇ ਭਰਾ ਦੀਆਂ ਨੀਵੀਆਂ ਨਾ ਪੈ ਜਾਣ। ਜੇ ਤੁਹਾਨੂੰ ਕੋਈ ਇਨਸਾਨ ਲਲਚਾਉਂਦਾ ਵੀ ਹੈ, ਤੁਹਾਡਾ ਕੋਈ ਪਿੱਛਾ ਕਰਦਾ ਹੈ, ਤੁਹਾਨੂੰ ਕੋਈ ਤੰਗ ਕਰਦਾ ਹੈ, ਇੱਕ ਵਾਰ ਸਮਝਾ ਦਿਓ, ਦੋ ਵਾਰ ਸਮਝਾ ਦਿਓ, ਤੀਹ ਵਾਰ ਨੂੰ ਜੁੱਤੀ ਖੋਲ੍ਹ ਲਓ। ਮੈਂ ਮੁੰਡਿਆਂ ਨੂੰ ਵੀ ਕਹਿੰਦੀ ਹਾਂ ਬਈ ਪੁੱਤਰ ਜੀ, ਜੇ ਤੁਹਾਡੇ ਕਰਕੇ ਕਿਸੇ ਦੀ ਧੀ ਭੈਣ ਨੂੰ ਰਸਤਾ ਬਦਲਣਾ ਪੈ ਜਾਵੇ ਨਾ, ਤੁਹਾਡੇ ਕਰਕੇ ਤੁਹਾਨੂੰ ਖੜ੍ਹਿਆਂ ਦੇਖ ਕੇ ਕਿਸੇ ਦੀ ਧੀ ਭੈਣ ਰਸਤਾ ਬਦਲ ਦੇਵੇ, ਤਾਂ ਸਮਝ ਲਓ ਤੁਹਾਡੇ ਵਿੱਚ ਤੇ ਗਲੀ ਦੇ ਕੁੱਤਿਆਂ ਵਿੱਚ ਕੋਈ ਫਰਕ ਨਹੀਂ ਹੈਗਾ। ਕਿਉਂਕਿ ਜਿਹੜੀਆਂ ਸਾਡੇ ਘਰ ਬੈਠੀਆਂ ਸਾਡੀਆਂ ਮਾਵਾਂ, ਸਾਡੀਆਂ ਭੈਣਾਂ, ਸਾਡੀਆਂ ਭਰਜਾਈਆਂ, ਸਾਨੂੰ ਉਹਨਾਂ ਦੀ ਇੱਜ਼ਤ ਚਾਹੀਦੀ ਆ। ਅਸੀਂ ਲੋਕਾਂ ਦੀਆਂ ਬਾਹਰ ਬੇਸ਼ੱਕ ਦੀ ਇੱਜ਼ਤ ਦੀਆਂ ਧੱਜੀਆਂ ਉਡਾਉਂਦੇ ਫਿਰੀਏ। ਸਭ ਦੀ ਇੱਜ਼ਤ ਇੱਕਸਾਰ ਹੁੰਦੀ ਹੈ। ਅਸੀਂ ਸਮਾਜ 'ਚ ਰਹਿੰਦੇ ਹਾਂ। ਹੁਣ ਤਾਂ ਇੰਨਾ ਸਮਾਂ ਮਾੜਾ ਆ ਗਿਆ, ਇੰਨਾ ਸਮਾਂ ਭਿਆਨਕ ਆ ਗਿਆ, ਪਿੰਡ ਦਾ ਮੁੰਡਾ ਪਿੰਡ ਦੀ ਕੁੜੀ ਉਹ ਵਿਆਹ ਕਰਾਈ ਜਾਂਦੇ ਨੇ। ਜੇ ਕਿਸੇ ਦਾ ਦਿਮਾਗ ਫਿਰ ਗਿਆ, ਚੱਲ ਲਾ ਲਓ ਕਿਸੇ ਪਿੰਡ ਦੇ ਦਾ ਦਿਮਾਗ ਫਿਰ ਗਿਆ, ਤੁਸੀਂ ਇੱਕ ਵਾਰ ਦੇਖੋ ਵੀ ਹਾਂ ਮੇਰਾ ਪਿੱਛਾ ਕਰਦਾ ਇਹ, ਦੋ ਵਾਰ ਦੇਖੋ ਪਿੱਛਾ ਕਰਦਾ, ਮੂਹਰੇ ਮੂਹਰੇ ਭੱਜਣ ਦੀ ਲੋੜ ਨਹੀਂ, ਇੱਕ ਦਿਨ ਖੜਾ ਲਓ, ਇੱਕ ਦਿਨ ਖੜਾ ਲਓ ਬਈ ਖੜ੍ਹ ਭਰਾਵਾ ਗੱਲ ਸੁਣ ਕੇ ਜਾਈਂ, ਜਿਹੜੀ ਤੈਨੂੰ ਅੱਜ ਕਹਿਤੀ ਇਹ ਦਿਮਾਗੋਂ ਨਾ ਕੱਢ ਦੀਂ ਕਿਤੇ, ਜਾਂ ਫਿਰ ਤੇਰੀ ਗਰਦਨ ਨਹੀਂ ਹੈਗੀ ਜਾਂ ਮੇਰੀ ਗਰਦਨ ਨਹੀਂ ਹੈਗੀ। ਠੀਕ ਹੈ, ਸਾਡੇ ਨਾਲ ਇੱਜ਼ਤ ਲੇਖੇ ਸਾਡੀ ਇੱਜ਼ਤ ਦੀਆਂ ਕਹਿੰਦੇ ਹੁੰਦੇ ਨੇ, ਸਾਨੂੰ ਦਾਗੀ ਕਰਨ 'ਚ ਕੋਈ ਧੱਕਾ ਨਹੀਂ ਕਰ ਸਕਦਾ ਜਿੰਨਾ ਚਿਰ ਸਾਡਾ ਆਪਣਾ ਦਿਲ ਦਿਮਾਗ ਸਹੀ ਹੈ। ਮੈਂ ਕੁੜੀਆਂ ਨੂੰ ਹੋਰ ਗੱਲ ਕਹਿਣੀ ਆ ਵੀ ਜਿਹੜਾ ਅੱਜ ਸਮਾਜ 'ਚ ਚੱਲਿਆ ਹੋਇਆ ਨਾ, ਇਹ ਅੱਗ ਚੱਲੀ ਹੋਈ ਆ, ਤੁਸੀਂ ਫੇਰ ਕਹਿਣਾ ਭੈਣ ਉੱਥੇ ਹੀ ਆ ਗਈ, ਕਿਉਂਕਿ ਅਸੀਂ ਮਾਵਾਂ ਏ, ਅਸੀਂ ਉਹੀ ਜਿਹੀ ਗੱਲ ਕਰੂੰਗੀਆਂ ਜਿਹੀ ਜਿਹੀ ਅਸੀਂ ਸਮਾਜ 'ਚ ਸੁਣਦੀਆਂ ਦੇਖਦੀਆਂ, ਕਿਉਂਕਿ ਅਸੀਂ ਵੀ ਦੁਨੀਆਂਦਾਰੀ 'ਚ ਰਹਿੰਦੀਆਂ। ਕਈ ਵਾਰ ਕੀ ਹੁੰਦਾ, ਚੰਗੇ ਚੰਗੇ ਘਰਾਂ ਦੀਆਂ, ਖੱਬੀ ਖਾਨ ਘਰਾਂ ਦੀਆਂ ਧੀਆਂ ਇੱਕ ਜਮਾਂ ਹੀ ਦਬੜੂ ਘੁਸੜੂ ਮੁੰਡੇ ਦੇ ਜਾ ਬਹਿੰਦੀਆਂ ਨੇ, ਕੋਈ ਭੱਜ ਕੇ ਕੋਈ ਕਿਵੇਂ, ਕੋਈ ਕਿਵੇਂ। ਇੱਕ ਪਾਸੇ ਬਾਪ ਰਾਜਿਆਂ ਵਰਗਾ ਰਿਸ਼ਤਾ ਲੱਭੀ ਫਿਰਦਾ, ਦੂਏ ਪਾਸੇ ਕਿਸੇ ਗਏ ਗੁਜ਼ਰੇ ਘਰ ਜਾ ਕੇ ਕੁੜੀ ਵੱਸ ਜਾਂਦੀ ਹੈ ਬਾਪ ਤੋਂ ਬੇਬਾਗੀ ਹੋ ਕੇ। ਮੈਂ ਕੁੜੀਆਂ ਨੂੰ ਇਹ ਗੱਲ ਕਹੂੰਗੀ ਵੀ ਬਾਹਰ ਕਿਸੇ ਲੱਲੀ ਛਲੀ ਦੇ ਹੱਥੋਂ ਲੈ ਕੇ ਕੁਛ ਖਾਇਆ ਨਾ ਕਰੋ। ਅੱਜ ਕੱਲ੍ਹ ਦੁਨੀਆਂਦਾਰੀ 'ਚ ਇਹ ਕੁਛ ਬਹੁਤ ਚੱਲਿਆ ਹੋਇਆ ਹੈ। ਹੁਣ ਤੁਸੀਂ ਦੱਸੋ ਵੀ ਐਡੀ ਦਿਮਾਗ ਫਿਰੇ ਵਾਲੀ ਧੀ ਕਿਹੜੀ ਹੋਊਗੀ ਜਿਹਦੇ ਖਾਤਰ ਇੱਕ ਪਾਸੇ ਬਾਪ ਨੇ ਮਹਿਲ ਟੋਲੇ ਹੋਏ ਆ, ਦੂਏ ਪਾਸੇ ਜਮਾਂ ਹੀ ਜਾ ਕੇ ਇੱਕ ਕਮਰੇ 'ਚ ਬਹਿ ਜਾਵੇ ਧੀ ਭੈਣ, ਇੱਕ ਕਮਰੇ ਤੋਂ ਦੂਆ ਕਮਰਾ ਨਾ ਹੋਵੇ ਵੜਨ ਲਈ। ਲੋਕਾਂ ਕੋਲ ਇਹੋ ਜਿਹੇ ਚੱਕਰ ਬਹੁਤ ਚੱਲੇ ਹੋਏ ਆ, ਜਿਹੜੀ ਕੁੜੀ 'ਤੇ ਦਿਲ ਆ ਗਿਆ ਉਹ ਜੇ ਸਿੱਧੇ ਤਰ੍ਹਾਂ ਨਹੀਂ ਲੋਟ ਆਉਂਦੀ ਉਹਨੂੰ ਦੂਏ ਲੋਟ ਲੋਟ ਕਰ ਦਿਓ। ਲੋਕਾਂ ਨੇ ਇੱਜ਼ਤਾਂ ਦੀਆਂ ਤਾਂ ਧੱਜੀਆਂ ਉਡਾਈਆਂ ਪਈਆਂ, ਧੱਜੀਆਂ ਉਡਾਈਆਂ ਪਈਆਂ। ਮਾਂ ਬਾਪ ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ। ਮੈਂ ਗੱਲ ਧੀਆਂ ਦੀ ਕਰਦੀ ਹਾਂ, ਤੁਹਾਡੇ ਮਾਂ ਬਾਪ ਨਾ ਮਰਦਿਆਂ 'ਚ ਨਾ ਜਿਉਂਦਿਆਂ 'ਚ। ਜਦ ਇੱਕ ਔਰਤ ਕਰੈਕਟਰਲੈਸ ਹੋ ਜਾਂਦੀ ਹੈ ਨਾ, ਉਹ ਖਾਲੀ ਲਿਫਾਫੇ ਦੀ ਤਰ੍ਹਾਂ ਹੋ ਜਾਂਦੀ ਹੈ। ਕਦੇ ਵੀ ਉਹ ਕਿੰਨੀ ਉਹ ਆਪਣੀ ਧੀ ਨੂੰ ਮੱਤ ਦੇ ਲਵੇ, ਧੀ ਜੰਮੂਗੀ ਉਹਦੇ ਵਰਗੀ, ਕਿਉਂਕਿ ਇਹ ਖੂਨ 'ਚ ਚਲੇ ਜਾਂਦੀ ਹੈ। ਇਹ ਵਾਇਰਸ ਹੈ ਇੱਕ। ਹਮੇਸ਼ਾ ਬੱਚਾ ਮਾਂ 'ਤੇ ਜਾਂ ਪਿਓ 'ਤੇ ਹੀ ਹੁੰਦਾ। ਜੇ ਇੱਕ ਦੋਹਾਂ 'ਚੋਂ ਇੱਕ ਸਾਊ ਹੋਵੇ ਤਾਂ ਸਾਊ ਵੀ ਬੱਚੇ ਨਿਕਲ ਜਾਂਦੇ ਨੇ, ਪਰ ਨਹੀਂ, ਜ਼ਿਆਦਾਤਰ ਬੱਚੇ ਮਾਪਿਆਂ 'ਤੇ ਹੀ ਜਾਂਦੇ ਨੇ। ਮੈਂ ਧੀਆਂ ਦੀ ਗੱਲ ਕਰਦੀ ਹਾਂ ਵੀ ਤੁਸੀਂ ਪੜ੍ਹਨ ਜਾਂਦੀਆਂ ਪੁੱਤ, ਬਾਹਰ ਪੜ੍ਹਨ ਜਾਂਦੀਆਂ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਬਈ ਅਸੀਂ ਇੱਕ ਦਿਨ ਇੱਦਾਂ ਹੀ ਬੱਸ 'ਚ ਸੀਗੇ, ਮੈਂ ਵੈਸੇ ਗੱਲ ਕਰੀ ਵੀ ਤੀ, ਇਹ ਧੀ ਭੈਣ ਦੇਖਦੀ ਸਾਰ ਪਤਾ ਲੱਗ ਜਾਂਦਾ ਸਾਨੂੰ ਬਈ ਕਿੱਦਾਂ ਦੀ ਆ ਇਹ, ਦੇਖਦੀ ਸਾਰ। ਧੀਆਂ ਦਾ ਰੋਬ ਸ਼ੋਭ ਹੋਣਾ ਬਹੁਤ ਜ਼ਰੂਰੀ ਹੈ, ਬਹੁਤ ਜ਼ਰੂਰੀ ਹੈ। ਜਦੋਂ ਤੁਸੀਂ ਆਪਣੇ ਘਰੋਂ ਮੇਰੇ ਵੱਲੋਂ ਪੁੱਠੀਆਂ ਹੋ ਹੋ ਨੱਚੋ, ਜਿਵੇਂ ਮਰਜ਼ੀ ਲੁੱਡੀਆਂ ਪਾਓ, ਪੁੱਤ ਜਦ ਅਸੀਂ ਘਰੋਂ ਬਾਹਰ ਪੈਰ ਧਰ ਲਿਆ ਨਾ, ਅਸੀਂ ਸਰੀਏ ਵਾਂਗੂ ਸਿੱਧੇ ਹੀ ਹੋਈਏ ਬਸ। ਅਗਲਾ ਦੇਖਣੇ ਵਾਲਾ ਸਾਡੇ ਕੰਨੀ ਇੱਕ ਵਾਰ ਸੋਚੇ ਵੀ ਹਾਂ ਕਿਸੇ ਦੀ ਧੀ ਆਉਂਦੀ ਆ। ਧੀ ਭੈਣ ਦੇ ਤੁਰਨ 'ਚ, ਝਾਕਣ 'ਚ ਰੋਬ ਹੋਣਾ ਬਹੁਤ ਜ਼ਰੂਰੀ ਹੈ। ਮੈਂ ਫੇਰ ਕਹਿੰਦੀ ਹਾਂ, ਹੱਸਣ ਖੇਡਣ ਨਾਲ ਕੋਈ ਮਾੜਾ ਨਹੀਂ ਹੋ ਜਾਂਦਾ, ਪਰ ਜਿਹੜਾ ਸਾਡਾ ਸਮਾਜ ਹੈ ਉਹ ਗਲਤ ਅੰਦਾਜ਼ੇ ਲਾ ਜਾਂਦਾ ਹੈ, ਕਿਉਂਕਿ ਅੱਜ ਕੱਲ੍ਹ ਸਾਡਾ ਸਮਾਜ ਲੰਗੜਾ ਹੋਇਆ ਪਿਆ ਹੈ। ਇਹਨਾਂ ਨੂੰ ਇਹੀ ਨਹੀਂ ਪਤਾ ਵੀ ਚੰਗਾ ਕੀ ਹੈ, ਮਾੜਾ ਕੀ ਹੈ। ਇਹਨਾਂ ਨੂੰ ਸਾਰੇ ਇਹਨਾਂ ਨੇ ਇੱਕੋ ਰੱਸੇ ਬੰਨੇ ਹੋਏ ਆ। ਜਿਹੜੇ ਤਾਂ ਹੁੰਦੇ ਨੇ ਚੰਗੇ ਘਰਾਂ ਦੇ, ਕਹਿੰਦੇ ਹੁੰਦੇ ਨੇ ਖਾਨਦਾਨੀ ਘਰਾਂ ਦੇ ਧੀਆਂ ਪੁੱਤ, ਉਹ ਔਰਤ ਨੂੰ ਦੇਖ ਕੇ ਨੀਵੀਂ ਪਾ ਲੈਂਦੇ ਨੇ। ਜਿਹੜੇ ਹੁੰਦੇ ਨੇ ਇਹੋ ਜਿਹੇ ਨਾ, ਅੱਖਾਂ ਪਾੜ ਪਾੜ ਦੇਖਣਗੇ ਵੀ ਜਿਵੇਂ ਕਦੇ ਜਨਾਨੀ ਦੇਖੀ ਉਹ ਨਹੀਂ ਹੁੰਦੀ। ਹੁਣ ਤਾਂ ਹੀ ਸਮਾਜ ਤੋਂ ਇੰਨਾ ਦਿਲ ਅੱਕ ਗਿਆ ਬਈ ਜੇ ਤੁਸੀਂ ਨੀਵੀਂ ਪਾ ਕੇ ਵੀ ਤੁਰਦੇ ਆ ਤਾਂ ਵੀ ਅਗਲਾ ਤੁਹਾਨੂੰ ਸਿਰ 'ਤੇ ਲੈ ਕੇ ਪੈਰ ਥਾਈਂ ਸਕੈਨ ਕਰਦਾ ਕਰੂਗਾ ਵੀ ਉਨਾ ਚਿਰ ਜਿੰਨਾ ਚਿਰ ਤੁਸੀਂ ਅਗਲੇ ਦੇ ਅੱਖਾਂ ਤੋਂ ਓਝਲ ਨਹੀਂ ਹੁੰਦੇ।
ਚੰਗੇ ਭਾਈ ਮੰਗੋ ਅਗਲੀਆਂ ਨੂੰ ਘਰ ਛੱਡ ਕੇ ਆਉਂਦੇ ਨੇ ਨਿਗਾਹ ਨਾਲੇ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੀਆਂ ਤੁਹਾਡੇ ਘਰ 'ਚ ਤੁਹਾਡੀਆਂ ਧੀਆਂ, ਫਿਰ ਤੁਹਾਨੂੰ ਤਕਲੀਫ ਲੱਗਦੀ ਹੈ। ਜੇ ਜਿਹੜੀਆਂ ਤੁਹਾਡੇ ਘਰ 'ਚ ਧੀਆਂ, ਜਿਹੜੀਆਂ ਤੁਹਾਡੇ ਘਰ 'ਚ ਭੈਣਾਂ, ਜਿਹੜੀਆਂ ਤੁਹਾਡੇ ਘਰ 'ਚ ਮਾਵਾਂ, ਉਹਨਾਂ ਤੋਂ ਕੁਛ ਵੱਖਰਾ ਲੱਗਿਆ ਹੁੰਦਾ ਉਹਨਾਂ ਦੇ, ਜਿਨ੍ਹਾਂ ਨੂੰ ਤੁਸੀਂ ਅੱਖਾਂ ਪਾੜ-ਪਾੜ ਦੇਖਦੇ ਹੋ। ਜਿਹੜਾ ਚੰਗਾ ਪਿੰਡ ਦਾ ਮੁੰਡਾ ਹੁੰਦਾ ਨਾ, ਜੇ ਪਿੰਡ ਦੀ ਧੀ ਭੈਣ ਗਲਤ ਵੀ ਹੋਵੇ, ਅਗਲਾ ਤਾਂ ਵੀ ਘਰ ਜਾ ਕੇ ਦੱਸ ਕੇ ਆਉਂਦਾ ਵੀ ਭਾਈ ਕੁੜੀ ਨੂੰ ਸਮਝਾ ਮਾੜਾ ਮੋਟਾ, ਇਹਦਾ ਦਿਮਾਗ ਘੁੰਮਦਾ ਜਾਂਦਾ ਹੈ। ਠੀਕ ਹੈ। ਇਹ ਇਹ ਚੰਗੇ ਖਾਨਦਾਨ ਧਰੇ ਨਹੀਂ ਪਏ, ਧਰੇ ਨਹੀਂ ਪਏ, ਕਿਉਂਕਿ ਦੁਨੀਆ ਖੁਦ ਹਿੱਲੀ ਫਿਰਦੀ ਹੈ, ਕਿਸੇ ਨੂੰ ਕੀ ਮੱਤਾਂ ਦਊਗੀ। ਆਦਮੀਆਂ ਦਾ ਹੁਣ ਉਹ ਰੋਹਬ ਸ਼ੋਭ ਨਹੀਂ ਰਿਹਾ। ਆਦਮੀ ਬਹੁਤ ਘੱਟ, ਬਹੁਤ ਘੱਟ। ਮੈਂ ਧੀਆਂ ਨੂੰ ਇਹ ਕਹਿੰਦੀ ਆ ਵੀ ਤੁਸੀਂ ਉਹ ਥੋੜ੍ਹੀਆਂ ਜਿਹੀਆਂ ਚੁਕੰਨੀਆਂ ਰਿਹਾ ਕਰੋ, ਤੁਸੀਂ ਉਹ ਚੁਕੰਨੀਆਂ ਰਿਹਾ ਕਰੋ। ਫੇਰ ਮੈਂ ਕਹਿੰਦੀ ਆ ਵੀ ਇੱਜ਼ਤ ਤਾਂ ਦੋਹਾਂ ਦੀ ਉਹ ਇੱਕਸਾਰ ਹੈ, ਆਦਮੀ ਦੀ ਵੀ, ਤੀਵੀਂ ਦੀ ਵੀ, ਕੁੜੀ ਦੀ ਵੀ, ਮੁੰਡੇ ਦੀ ਵੀ। ਪਰ ਸਮਾਜ ਨਹੀਂ ਸਮਝਦਾ, ਕਿਉਂਕਿ ਸਮਾਜ ਹੈ ਜਿਹੜਾ ਮਰਦ ਪ੍ਰਧਾਨ ਹੈ। ਆਦਮੀ ਦੀ ਗਲਤੀ ਗਲਤੀ ਨਹੀਂ ਹੈਗੀ, ਧੀ ਭੈਣ ਦੀ ਗਲਤੀ ਅੱਗ ਵਾਂਗੂ ਫੈਲ ਜਾਂਦੀ ਹੈ। ਤਾਂ ਮੈਂ ਧੀਆਂ ਭੈਣਾਂ ਨੂੰ ਹੀ ਸਮਝਾਉਣ ਲੱਗੀ ਹੋਈ ਹਾਂ ਵੀ ਪੁੱਤਰ ਜੀ, ਪੂਰੀਆਂ ਚੰਟ ਫਰੰਟ, ਪੂਰੀਆਂ ਰੋਹਬ ਸ਼ੋਭ ਨਾਲ ਘਰੋਂ ਬਾਹਰ ਨਿਕਲਿਆ ਕਰੋ। ਘਰ ਦੇ ਅੰਦਰ ਜੋ ਮਰਜ਼ੀ ਗਾਹ ਪਾ ਲਿਆ ਕਰੋ, ਉਹ ਸਾਡਾ ਆਪਣਾ ਘਰ ਹੁੰਦਾ ਹੈ, ਸਮਾਜ ਸਾਡਾ ਨਹੀਂ ਹੈਗਾ, ਸਮਾਜ ਨਹੀਂ ਸਾਡਾ ਹੈਗਾ। ਤੁਸੀਂ ਭੁੱਲ ਕੇ ਵੀ ਨਹੀਂ ਇਹ ਸੋਚ ਸਕਦੀਆਂ ਵੀ ਸਮਾਜ ਤੁਹਾਡਾ ਹੈ। ਸਮਾਜ ਸਾਡਾ ਗਿਰੇ ਗਿਰਿਆ ਪਿਆ ਨੂੰ ਨਹੀਂ ਦੇਖਦਾ, ਸਮਾਜ ਸਾਡਾ ਕਿਸੇ ਦੀਆਂ ਇੱਜ਼ਤ ਦੀਆਂ ਧੱਜੀਆਂ ਉੱਡਦੀਆਂ ਉਹ ਨਹੀਂ ਅਗਲਾ ਦੇਖਦਾ, ਕੋਈ ਕਿਸੇ ਨੂੰ ਬਚਾਉਂਦਾ ਨਹੀਂ। ਸਾਡੇ ਆਪਣੇ 'ਚ ਜੁਰਤ ਹੋਵੇ। ਇਹ ਸੋਈ ਗੱਲਾਂ, ਜੇ ਤੁਸੀਂ ਧੀਆਂ ਆਪ ਸਹੀ ਹੋਣਗੀਆਂ ਤਾਂ ਉਹ ਆਪਣੇ ਬੱਚਿਆਂ ਨੂੰ ਚੰਗਾ ਚੰਗਾ ਕੁਛ ਪਰੋਸ ਸਕਦੀਆਂ ਨੇ, ਤਾਂ ਉਹ ਇਸ ਦੁਨੀਆ ਤੋਂ ਜਾਣ ਲੱਗੀਆਂ ਅਸੀਂ ਚੰਗਾ ਕੁਛ ਸਮਾਜ ਨੂੰ ਦੇ ਕੇ ਜਾ ਸਕਦੇ ਹਾਂ। ਨਹੀਂ ਤਾਂ ਫਿਰ ਜਿਉਂਦੇ ਜਿਉਂਦੇ ਵੀ ਲਾਹਨਤਾਂ ਪੈਂਦੀਆਂ ਨੇ, ਮਰੇ ਤੋਂ ਵੀ ਲਾਹਨਤਾਂ ਹੀ ਪੈਂਦੀਆਂ ਨੇ। ਦੁਨੀਆਂਦਾਰੀ ਕਿਸੇ ਨੂੰ ਨਹੀਂ ਭੁੱਲੀ ਹੁੰਦੀ, ਸਭ ਨੂੰ ਜਾਣਦੀ ਹੁੰਦੀ ਹੈ। ਠੀਕ ਹੈ। ਸੋ ਇਹੀ ਗੱਲਾਂ, ਆਪਣਾ ਸੂਝ ਬੂਝ ਨਾਲ ਰਿਹਾ ਕਰੋ। ਕਿਤੇ ਬੱਸਾਂ ਚੜ੍ਹਨਾ, ਭਾਵੇਂ ਆਪਣੀ ਕਿਸੇ ਮਸ਼ੀਨਰੀ 'ਤੇ ਜਾਣਾ, ਤੁਸੀਂ ਗੱਡੀ ਜਾਣਾ, ਸਕੂਟਰੀ ਜਾਣਾ, ਕਿਤੇ ਵੀ ਜਾਣਾ, ਹਰ ਦਮ ਤਿਆਰ ਬਰ ਤਿਆਰ ਰਿਹਾ ਕਰੋ ਇਸ ਸਮਾਜ ਨਾਲ ਝਗੜਨ ਲਈ, ਨਾ ਕਿ ਸਮਾਜ ਦੇ ਮਗਰ ਲੱਗਣ ਲਈ। ਬਹੁਤ ਇੱਥੇ ਆਉਂਦੇ ਨੇ ਮਗਰ ਲਾਉਣੇ ਵਾਲੇ, ਬਹੁਤ ਤਰੀਕੇ ਵਰਤਦੇ ਨੇ ਮਗਰ ਲਾਉਣ ਨੂੰ, ਪਰ ਤੁਸੀਂ ਕਿਸੇ ਦੇ ਮਗਰ ਨਹੀਂ ਲੱਗਣਾ, ਸਿਰਫ ਆਪਣੇ ਮਾਪਿਆਂ ਤੋਂ ਸਿਵਾਏ ਕਿਸੇ ਦੇ ਮਗਰ ਨਹੀਂ ਲੱਗਣਾ। ਤਾਂ ਤੁਸੀਂ ਚੰਗੀਆਂ ਧੀਆਂ ਬਣ ਸਕਦੀਆਂ, ਤਾਂ ਤੁਸੀਂ ਚੰਗੀਆਂ ਭੈਣਾਂ ਬਣ ਸਕਦੀਆਂ, ਤਾਂ ਤੁਸੀਂ ਕੱਲ੍ਹ ਨੂੰ ਚੰਗੀਆਂ ਜੀਵਨ ਸਾਥਣਾਂ ਬਣ ਸਕਦੀਆਂ, ਤਾਂ ਤੁਸੀਂ ਚੰਗੀਆਂ ਮਾਵਾਂ ਬਣ ਸਕਦੀਆਂ। ਨਹੀਂ ਲੋਕੀ ਤਿੰਨ ਤਿੰਨ ਪੁਸ਼ਤਾਂ ਗੱਲਾਂ ਕਰੀ ਜਾਂਦੇ ਨੇ, ਫਲਾਣੇ ਦੀ ਭੂਆ ਇਹੀ ਜਿਹੀ ਤੀ, ਫਲਾਣੇ ਦੀ ਮਾਂ ਇਹੀ ਜਿਹੀ ਤੀ, ਫਲਾਣੇ ਦੀ ਦਾਦੀ ਇਹੀ ਜਿਹੀ ਤੀ।
ਅਗਲਾ ਤਿੰਨ ਤਿੰਨ ਪੁਸ਼ਤਾਂ ਗੱਲਾਂ ਕਰੀ ਜਾਂਦਾ। ਉਹ ਕਹਿੰਦੇ ਹੁੰਦੇ ਨੇ ਵੀ ਇੱਜ਼ਤ ਰੋਲਣ ਨੂੰ ਅੱਖ ਦਾ ਝਮੱਕਾ ਨਹੀਂ ਲੱਗਦਾ, ਇੱਜ਼ਤਾਂ ਬਣਾਉਣ ਨੂੰ ਪੁਸ਼ਤਾਂ ਲੱਗ ਜਾਂਦੀਆਂ ਨੇ। ਠੀਕ ਹੈ, ਮੈਂ ਫੇਰ ਕਹਿੰਦੀ ਹਾਂ, ਸਮਾਜ ਜੋ ਦੇਖਦਾ, ਜੋ ਚਾਹੁੰਦਾ ਵੀ ਔਰਤ ਦੇ ਹੱਥ ਹੀ ਘਰ ਦੀ ਇੱਜ਼ਤ ਹੈ। ਸੋਈ ਆਪਾਂ ਨੂੰ ਬਹੁਤ ਚੁਸਤ ਚੁਕੰਨੇ, ਸੂਝ ਬੂਝ, ਅਕਲ ਨਾਲ ਰਹਿਣਾ ਪੈਂਦਾ ਹੈ। ਆਕੜ ਹੋਣੀ ਵੀ ਬਹੁਤ ਜ਼ਰੂਰੀ ਹੈ। ਮੈਂ ਇਹ ਵੀ ਤੁਹਾਨੂੰ ਗੱਲ ਕਹਿ ਦਾਂ ਹਰ ਦਮ, ਮੈਂ ਫੇਰ ਕਹਿੰਦੀ ਹਾਂ, ਜਿਹੜਾ ਸਾਨੂੰ ਖੁਸ਼ ਹੋ ਕੇ ਬੁਲਾਉਂਦਾ ਭੈਣ ਭਾਈ ਘਰੋਂ ਬਾਹਰ, ਬੋਲੋ, ਪਰ ਜਦੋਂ ਅਸੀਂ ਸਮਾਜ 'ਚ ਚੱਲ ਰਹੇ ਹਾਂ ਨਾ, ਤਾਂ ਸਾਡੇ 'ਚ ਆਕੜ ਹੋਣੀ ਵੀ ਬਹੁਤ ਜ਼ਰੂਰੀ ਹੈ। ਆਕੜ ਹੋਣੀ ਵੀ ਬਹੁਤ ਜ਼ਰੂਰੀ ਹੈ। ਮੈਂ ਫੇਰ ਕਹਿੰਦੀ ਹਾਂ, ਉਹ ਜਿਵੇਂ ਜਸਵਿੰਦਰ ਬਰਾੜ ਨੇ ਕਿਹਾ ਹੋਇਆ ਨਾ, ਕਹਿੰਦੀ ਬਾਈ ਜੀ ਜੇ ਬਿਜਲੀ ਦੀਆਂ ਤਾਰਾਂ 'ਚ ਕਰੰਟ ਨਾ ਨਾ ਹੋਵੇ, ਕਹਿੰਦੀ ਲੋਕੀ ਤਾਂ ਮੂੰਹ ਨਾਲ ਛਿੱਲ ਦੇਣ। ਸੋਈ ਗੱਲਾਂ, ਸਾਡੇ 'ਚ ਆਕੜ ਹੋਣੀ ਵੀ ਬਹੁਤ ਜ਼ਰੂਰੀ ਹੈ। ਸਾਨੂੰ ਭੋਲੇ ਪੰਛੀਆਂ ਨੂੰ ਵੀ ਸਮਾਜ ਰੋਲ ਕੇ ਸੁੱਟ ਦਿੰਦਾ ਹੈ। ਠੀਕ ਹੈ, ਆਕੜ ਵੀ ਬਹੁਤ ਜ਼ਰੂਰੀ ਹੈ। ਸੋ ਇਹ ਗੱਲਾਂ ਹੈ, ਇਹ ਰਿਕੁਐਸਟ ਹੈ ਧੀਆਂ ਨੂੰ, ਚੰਗੀਆਂ ਧੀਆਂ ਬਣੋ ਤਾਂ ਚੰਗੀਆਂ ਮਾਵਾਂ ਬਣ ਸਕੂਗੀਆਂ। ਠੀਕ ਹੈ ਜੀ, ਚਲੋ ਠੀਕ ਹੈ ਜੀ। ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ।